ਨਾਗ ਮਤਲਬ ਕਿ ਸੱਪ ਚ ਸਾਉਣ ਭਾਦਰੋਂ ਦਾ ਮਹੀਨਾ ਜਿਹੜੀ ਧਰਤੀ ਹੈ ਉਹ ਸੂਰਜ ਦੀ ਤਪਸ਼ ਦੇ ਨਾਲ ਗਰਮ ਹੋ ਜਾਂਦੀ ਹੈ। ਉਧਰੋਂ ਸੂਰਜ ਦੀ ਗਰਮੀ ਹੈ, ਉਧਰੋਂ ਜਿਹੜਾ ਸੱਪ ਹੈ ਉਹਦੇ ਅੰਦਰ ਬਿੱਖ ਹੈ, ਉਹਦੇ ਅੰਦਰ ਜ਼ਹਿਰ ਹੈ, ਉਹ ਪਹਿਲਾਂ ਹੀ ਦੁਖੀ ਸੀਗਾ, ਉਧਰੋਂ ਗਰਮੀ ਆ ਗਈ, ਉਹ ਹੋਰ ਦੁਖੀ ਹੋ ਗਿਆ। ਤੇ ਉਹ ਫਿਰ ਲੋਚਦਾ ਹੈ ਕਿ ਮੀਂਹ ਪੈ ਜਾਵੇ ਤੇ ਮੈਨੂੰ ਸਕੂਨ ਮਿਲੇਗਾ। ਜਦੋਂ ਫਿਰ ਮੀਂਹ ਪੈਂਦਾ ਹੈ ਤੇ ਸੱਪ ਵਗੈਰਾ ਜਾਂ ਹੋਰ ਬਹੁਤ ਸਾਰੇ ਜਾਨਵਰ ਬੜੇ ਖੁਸ਼ ਹੋ ਜਾਂਦੇ ਹਨ। ਨਾਗਾਂ, ਮਿਰਗਾਂ, ਮਿਰਗ ਹੈ ਹਿਰਨ। ਲੰਮਾ ਸਮਾਂ ਮੀਂਹ ਨਹੀਂ ਪਿਆ ਤੇ ਜੰਗਲਾਂ ਦੇ ਵਿੱਚ ਜਿਹੜੇ ਟੋਏ ਸਨ, ਛੱਪੜ ਸਨ, ਉਹ ਸਾਰੇ ਸੁੱਕੇ ਪਏ ਹਨ, ਪਾਣੀ ਨਹੀਂ ਹੈ। ਕਦੇ ਇੱਧਰ ਦੌੜ ਰਿਹਾ ਹੈ, ਕਦੇ ਇੱਧਰ ਦੌੜ ਰਿਹਾ ਹੈ, ਪਾਣੀ ਮਿਲ ਨਹੀਂ ਰਿਹਾ। ਪਰ ਜਦੋਂ ਫਿਰ ਸਾਵਣ ਦੇ ਮਹੀਨੇ ਦੇ ਵਿੱਚ ਵੀ ਮੀਂਹ ਪੈਂਦਾ ਹੈ, ਬਹੁਤ ਸਾਰੇ ਡੂੰਘੇ ਜਿਹੜੇ ਟੋਏ ਹਨ ਉਹ ਲੱਪਾ ਲੱਪ ਭਰ ਜਾਂਦੇ ਹਨ। ਫਿਰ ਹਿਰਨ ਵਗੈਰਾ ਬੜੇ ਖੁਸ਼ ਹੁੰਦੇ ਹਨ, ਜਾ ਕੇ ਪਾਣੀ ਪੀਂਦੇ ਹਨ, ਰੱਜ ਕੇ ਸ਼ੁਕਰ ਕਰਦੇ ਹਨ। ਨਾਗਾਂ, ਮਿਰਗਾਂ, ਮੱਛੀਆਂ, ਅੱਗੇ ਫਿਰ ਮੱਛੀਆਂ ਦਾ ਜ਼ਿਕਰ ਹੈ। ਪਾਣੀ ਘਟਦਾ ਜਾ ਰਿਹਾ ਹੈ ਕਿਸੇ ਤਲਾਬ ਦੇ ਵਿੱਚੋਂ, ਜਿਉਂ-ਜਿਉਂ ਪਾਣੀ ਦੀ ਸਤ੍ਹਾ ਘਟ ਰਹੀ ਹੈ, ਸੁੱਕ ਰਿਹਾ ਹੈ।